ਜੇਕਰ ਇਹਨਾਂ ਗੱਲਾਂ ਦੇ ਉੱਪਰ ਕੋਈ ਧਿਆਨ ਦੇਵੇ ਤੇ ਕਦੇ ਵੀ ਕਿਸੇ ਗੁਰੂ ਘਰ ਦੇ ਵਿੱਚ ਬੇਅਦਬੀ ਨਹੀਂ ਹੋਏਗੀ। ਬੇਅਦਬੀਆਂ ਨੂੰ ਰੋਕਣ ਦੇ ਲਈ ਵੰਨ ਸਵੰਨੇ ਮਹਿੰਗੇ ਤੋਂ ਮਹਿੰਗੇ ਕੈਮਰੇ ਲਿਆ ਕੇ ਗੁਰੂ ਘਰਾਂ ਦੇ ਵਿੱਚ ਲਵਾ ਲੈਂਦੇ ਆ। ਚਲੋ ਕੈਮਰੇ ਲੱਗੇ ਕੋਈ ਮਾੜੀ ਗੱਲ ਨਹੀਂ ਆ, ਕੈਮਰੇ ਹੋਣੇ ਚਾਹੀਦੇ ਆ, ਲੇਕਿਨ ਇੱਕ ਮੇਰਾ ਸਵਾਲ ਆ, ਜਿਹੜੇ ਸੀ ਸੀ ਟੀ ਵੀ ਕੈਮਰੇ ਆ, ਕੀ ਉਹ ਸੀ ਸੀ ਟੀ ਵੀ ਕੈਮਰੇ ਕੀ ਬੇਅਦਬੀ ਕਰਨ ਵਾਲੇ ਆਏ ਪਾਪੀ ਬੰਦੇ ਨੂੰ ਫੜ ਲੈਣਗੇ? ਕੀ ਉਸ ਬੰਦੇ ਨੂੰ ਰੋਕ ਲੈਣਗੇ? ਇੱਕ ਉਪਰਾਲਾ ਕੀਤਾ ਜਾ ਸਕਦਾ ਵਾ ਕਿ ਜੇਕਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਦਿਨ ਸੋਸ਼ਲ ਮੀਡੀਆ ਦੇ ਉੱਪਰ ਕਈ ਐਸੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਆਏ ਦਿਨ ਨਿਊਜ਼ ਵਾਇਰਲ ਹੁੰਦੀਆਂ ਵਾ, ਤੇ ਕਦੇ ਪਤਾ ਲੱਗਦਾ ਕਦੀ ਕਿਸੇ ਗੁਰੂ ਘਰ ਦੇ ਵਿੱਚ ਬੇਅਦਬੀ ਹੋ ਗਈ, ਕਦੀ ਕਿਸੇ ਸ਼ਹਿਰ ਦੇ ਵਿੱਚ ਬੇਅਦਬੀ ਹੋ ਗਈ, ਕਦੀ ਕਿਸੇ ਪਿੰਡ ਦੇ ਵਿੱਚ ਬੇਅਦਬੀ ਹੋ ਗਈ। ਉਹ ਜਦੋਂ ਖਬਰ ਸੋਸ਼ਲ ਮੀਡੀਆ ਤੇ ਆਉਂਦੀ ਹੈ ਤੇ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚਦੀ ਤੇ ਪਹੁੰਚਣੀ ਵੀ ਚਾਹੀਦੀ ਹੈ। ਸਾਨੂੰ ਵੀ ਬੜਾ ਦੁੱਖ ਲੱਗਦਾ ਵਾ ਕਿ ਸਾਡੇ ਗੁਰੂ ਸਾਹਿਬ ਦੇ ਨਾਲ ਕਿਸੇ ਨੇ ਇੱਦਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਬੇਅਦਬੀ ਕੀਤੀ। ਹੁਣ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੇ ਆਪਾਂ ਦੋ ਚਾਰ ਜਿਹੜੀਆਂ ਮੈਂ ਆਪਣੇ ਵਿਚਾਰ ਗੱਲਾਂ ਸਾਂਝੀਆਂ ਕਰ ਲਈਆਂ ਵਾ, ਜੇਕਰ ਇਹਨਾਂ ਗੱਲਾਂ ਦੇ ਉੱਪਰ ਕੋਈ ਧਿਆਨ ਦੇਵੇ ਤੇ ਕਦੇ ਵੀ ਕਿਸੇ ਗੁਰੂ ਘਰ ਦੇ ਵਿੱਚ ਬੇਅਦਬੀ ਨਹੀਂ ਹੋਏਗੀ। ਹੁਣ ਸਭ ਤੋਂ ਪਹਿਲੀ ਗੱਲ, ਗੁਰੂ ਘਰਾਂ ਦੇ ਵਿੱਚ ਆਪਾਂ ਵੰਨ ਸਵੰਨੇ ਅਮਰੀਕਾ, ਕੈਨੇਡਾ ਵਰਗੇ ਦੇਸ਼ਾਂ ਤੋਂ ਵੰਨ ਸਵੰਨੇ ਝੂਮਰ ਲਿਆ ਕੇ ਗੁਰੂ ਘਰਾਂ ਦੇ ਵਿੱਚ ਲਵਾ ਲੈਂਦੇ ਹਾਂ, ਜਿਹਦਾ ਮੈਨੂੰ ਨਹੀਂ ਲੱਗਦਾ ਕੋਈ ਫਾਇਦਾ ਹੈ। ਵੰਨ ਸਵੰਨਾ ਮਹਿੰਗੇ ਤੋਂ ਮਹਿੰਗਾ ਪੱਥਰ ਲਿਆ ਕੇ ਆਪਾਂ ਗੁਰੂ ਘਰ ਦੇ ਵਿੱਚ ਲਵਾ ਲੈਂਦੇ ਹਾਂ, ਮੈਨੂੰ ਨਹੀਂ ਲੱਗਦਾ ਉਸ ਪੱਥਰ ਲਵਾਏ ਦਾ ਕੋਈ ਫਾਇਦਾ ਹੈ। ਬੇਅਦਬੀਆਂ ਨਾ ਹੋਣ, ਬੇਅਦਬੀਆਂ ਨੂੰ ਰੋਕਣ ਦੇ ਲਈ ਵੰਨ ਸਵੰਨੇ ਮਹਿੰਗੇ ਤੋਂ ਮਹਿੰਗੇ ਕੈਮਰੇ ਲਿਆ ਕੇ ਗੁਰੂ ਘਰਾਂ ਦੇ ਵਿੱਚ ਲਵਾ ਲੈਂਦੇ ਹਾਂ। ਚਲੋ ਕੈਮਰੇ ਲੱਗੇ ਕੋਈ ਮਾੜੀ ਗੱਲ ਨਹੀਂ ਆ, ਕੈਮਰੇ ਹੋਣੇ ਚਾਹੀਦੇ ਆ, ਲੇਕਿਨ ਇੱਕ ਮੇਰਾ ਸਵਾਲ ਆ, ਜਿਹੜੇ ਸੀ ਸੀ ਟੀ ਵੀ ਕੈਮਰੇ ਆ, ਕੀ ਉਹ ਸੀ ਸੀ ਟੀ ਵੀ ਕੈਮਰੇ ਕੀ ਬੇਅਦਬੀ ਕਰਨ ਵਾਲੇ ਆਏ ਪਾਪੀ ਬੰਦੇ ਨੂੰ ਫੜ ਲੈਣਗੇ? ਕੀ ਉਸ ਬੰਦੇ ਨੂੰ ਰੋਕ ਲੈਣਗੇ? ਨਹੀਂ ਰੋਕਣਗੇ, ਕੇਵਲ ਇੱਕ ਵੀਡੀਓ ਬਣਾਉਣਗੇ ਤੇ ਉਹ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਜਾਏਗੀ, ਉਸ ਤੋਂ ਬਾਅਦ ਕੁਝ ਵੀ ਨਹੀਂ ਹੋਏਗਾ। ਇੱਕ ਉਪਰਾਲਾ ਕੀਤਾ ਜਾ ਸਕਦਾ ਵਾ ਕਿ ਜੇਕਰ ਕੈਮਰੇ ਲਵਾਓ ਤੁਸੀਂ, ਇੱਕ ਉਪਰਾਲਾ ਕੀਤਾ ਜਾ ਸਕਦਾ ਵਾ ਕਿ ਗੁਰਦੁਆਰੇ ਦੇ ਵਿੱਚ ਦੋ ਸੇਵਾਦਾਰ ਵੀ ਚੰਗੇ ਰੱਖੇ ਜਾਣ। ਗੁਰਦੁਆਰੇ ਦੇ ਵਿੱਚ ਜੇਕਰ ਕੋਈ ਬੰਦਾ ਨਤਮਸਤਕ ਹੋਣ ਆਉਂਦਾ ਵਾ, ਜੇਕਰ ਕੋਈ ਬੰਦਾ ਮੱਥਾ ਟੇਕਣ ਆਉਂਦਾ ਵਾ, ਤੇ ਉਹ ਬੰਦਾ ਮੱਥਾ ਟੇਕ ਕੇ ਆਪਣੇ ਆਪ ਹੀ ਬਾਹਰ ਆ ਜਾਂਦਾ ਵਾ। ਮਾਫ਼ ਕਰਿਓ, ਪਿੰਡਾਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਸੇਵਾਦਾਰ ਵੀ ਅੰਦਰ ਨਹੀਂ ਹੁੰਦਾ ਜਿਹੜਾ ਸੇਵਾਦਾਰ ਸੰਗਤ ਨੂੰ ਪ੍ਰਸ਼ਾਦ ਦੇ ਦੇਵੇ।
ਤੇ ਉਹਨਾਂ ਦੇ ਵਿੱਚੋਂ ਕੋਈ ਐਸਾ ਬੰਦਾ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਜਾਂਦਾ ਵਾ ਸੇਵਾਦਾਰ ਦੀ ਗੈਰ ਮੌਜੂਦਗੀ ਦੇ ਵਿੱਚ। ਜੇਕਰ ਚੰਗੀਆਂ ਤਨਖਾਹਾਂ ਦੇ ਕੇ ਸੇਵਾਦਾਰ ਰੱਖੇ ਜਾਣ ਤੇ ਉਹ ਸੇਵਾਦਾਰ ਬੇਅਦਬੀ ਕਰਨ ਵਾਲੇ ਬੰਦੇ ਨੂੰ ਡਰ ਹੋਵੇ ਕਿ ਜੇਕਰ ਮੈਂ ਸੇਵਾ ਜੇਕਰ ਮੈਂ ਅੰਦਰ ਬੇਅਦਬੀ ਕਰਨ ਗਿਆ, ਅੰਦਰ ਦੋ ਸੇਵਾਦਾਰ ਖੜੇ ਬਰਛੇ ਲੈ ਕੇ, ਉਹਨਾਂ ਨੇ ਮੈਨੂੰ ਫੜ ਲੈਣਾ ਵਾ। ਪਰ ਕਮੇਟੀਆਂ ਪੈਸੇ ਕੱਢ ਕੇ ਰਾਜੀ ਨਹੀਂ ਆ। ਪੰਜਾਬ ਦੇ ਮੁੰਡੇ ਬਾਹਰ ਵਿਦੇਸ਼ਾਂ ਦੇ ਵਿੱਚ ਜਾ ਰਹੇ ਆ, ਜੇਕਰ ਚੰਗੀਆਂ ਤਨਖਾਹਾਂ ਦੇ ਕੇ ਉਹਨਾਂ ਨੂੰ ਪਿੰਡਾਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਹੀ ਸੇਵਾਦਾਰ ਦੀਆਂ ਨੌਕਰੀਆਂ ਦਿੱਤੀਆਂ ਹੋਣ, ਉਹਨਾਂ ਦਾ ਕੰਮ ਕੇਵਲ ਇੰਨਾ ਹੋਵੇ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲਾਗੇ ਰਹਿਣਾ ਵਾ, ਰਾਤ ਕੋਈ ਹੋਰ ਰਵੇ, ਦਿਨੇ ਕੋਈ ਹੋਰ ਰਵੇ, ਦੋ ਸੇਵਾਦਾਰ ਹੋਣ। ਪਰ ਹਾਲਾਤ ਕੀ ਪਿੰਡਾਂ ਦੇ ਗੁਰੂ ਘਰਾਂ ਦੇ? ਗ੍ਰੰਥੀ ਸਿੰਘ ਸਵੇਰੇ ਤਿੰਨ ਵਜੇ ਆਉਂਦਾ ਵਾ, ਆ ਕੇ ਨਿਤਨੇਮ ਕਰਕੇ ਪੰਜ ਬਾਣੀਆਂ ਸੁਖਮਨੀ ਸਾਹਿਬ ਕਰਕੇ ਪ੍ਰਕਾਸ਼ ਕਰਕੇ ਹੁਕਮਨਾਮਾ ਲੈ ਕੇ ਤੇ ਉੱਦਾਂ ਹੀ ਦਰਬਾਰ ਖੁੱਲ੍ਹਾ ਛੱਡ ਕੇ ਆਪਣੇ ਘਰ ਚਲ ਜਾਂਦਾ ਵਾ। ਸ਼ਾਮ ਨੂੰ ਗ੍ਰੰਥੀ ਸਿੰਘ ਫੇਰ ਆਉਂਦਾ ਵਾ, ਆ ਕੇ ਤੇ ਰਹਿਰਾਸ ਸਾਹਿਬ ਦਾ ਪਾਠ ਕਰਕੇ ਅਰਦਾਸ ਕਰਕੇ ਤੇ ਫਿਰ ਸੁੱਖ ਆਸਣ ਕਰ ਜਾਂਦਾ ਵਾ। ਹੁਣ ਉਹਦੇ ਵਿੱਚ ਗ੍ਰੰਥੀ ਸਿੰਘ ਨੂੰ ਮੈਂ ਦੋਸ਼ ਨਹੀਂ ਦੇਵਾਂਗਾ। ਗ੍ਰੰਥੀ ਸਿੰਘ ਨੂੰ ਜਿੰਨੀ ਜ਼ਿੰਮੇਵਾਰੀ ਦਿੱਤੀ ਗਈ ਹੈ, ਗ੍ਰੰਥੀ ਸਿੰਘ ਆਪਣੀ ਜ਼ਿੰਮੇਵਾਰੀ ਬਖੂਬੀ ਨਿਭਾ ਰਿਹਾ ਵਾ। ਗ੍ਰੰਥੀ ਸਿੰਘ ਦੀ ਜ਼ਿੰਮੇਵਾਰੀ ਨਹੀਂ ਹੈ, ਜ਼ਿੰਮੇਵਾਰੀ ਇੱਥੇ ਉਸ ਪ੍ਰਬੰਧਕ ਕਮੇਟੀ ਦੀ ਹੋਵੇ ਜਿਹੜੀ ਪ੍ਰਬੰਧਕ ਕਮੇਟੀ ਇੱਕ ਗੁਰਦੁਆਰੇ ਦਾ ਪ੍ਰਬੰਧ ਸੰਭਾਲ ਰਹੀ ਹੈ। ਪਰ ਮਾਫ ਕਰਨਾ, ਮਹਿੰਗੇ ਮਹਿੰਗੇ ਪੱਥਰ ਲਿਆ ਕੇ ਆਪਾਂ ਲਾ ਲਏ, ਵੰਨ ਸਵੰਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਝੂਮਰ ਲਿਆ ਕੇ ਆਪਾਂ ਗੁਰੂ ਘਰ ਦੇ ਵਿੱਚ ਲਾ ਲਏ, ਵੰਨ ਸਵੰਨੇ ਸੀ ਸੀ ਟੀ ਵੀ ਕੈਮਰੇ ਲਾ ਲਏ। ਸੀ ਸੀ ਟੀ ਵੀ ਕੈਮਰਾ ਇੱਕ ਬੰਦੇ ਦੀ ਕੇਵਲ ਵੀਡੀਓ ਬਣਾਉਣ ਲਈ ਕੰਮ ਆ ਸਕਦਾ ਵਾ, ਹੋਰ ਸੀ ਸੀ ਟੀ ਵੀ ਕੈਮਰਾ ਬੇਅਦਬੀ ਕਰਨ ਵਾਲੇ ਬੰਦੇ ਨੂੰ ਫੜ ਕੇ ਰੋਕ ਨਹੀਂ ਸਕਦਾ। ਦੋ ਸੇਵਾਦਾਰਾਂ ਦਾ ਪ੍ਰਬੰਧ ਹੋਵੇ। ਨੰਬਰ ਦੋ, ਜਿਹੜਾ ਬੰਦਾ ਕੋਈ ਬੇਅਦਬੀ ਕਰਦਾ ਵਾ ਉਹਨੂੰ ਸਾਡੇ ਸਿੰਘ ਫੜ ਕੇ ਸੋਧਾ ਲਾ ਦਿੰਦੇ ਆ, ਖੈਰ ਲਾਉਣਾ ਵੀ ਚਾਹੀਦਾ ਵਾ, ਪਰ ਮੈਂ ਸਮਝਦਾ ਕਿ ਆਪਾਂ ਇੱਕ ਟਾਹਣੀ ਵੱਢ ਦਿੰਦੇ ਆ, ਆਪਾਂ ਜੜ੍ਹ ਨੂੰ ਹੱਥ ਨਹੀਂ ਪਾਉਂਦੇ। ਜਿਹੜਾ ਬੰਦਾ ਬੇਅਦਬੀ ਕਰਨ ਆਇਆ ਵਾ ਉਸ ਬੰਦੇ ਨੂੰ ਫੜਿਆ ਜਾਵੇ, ਨਾਲ ਦੀ ਨਾਲ ਸੋਧਾ ਨਾ ਲਾਇਆ ਜਾਵੇ, ਉਹਨੂੰ ਦੋ ਚਾਰ ਦਿਨ ਬੰਦੇ ਨੂੰ ਫੜ ਕੇ ਉਹਨੂੰ ਭੁੱਖਾ ਪਿਆਸਾ ਰੱਖਿਆ ਜਾਵੇ, ਉਹਨੂੰ ਤਸੀਹੇ ਦਿੱਤੇ ਜਾਣ, ਕਰੰਟ ਲਾਇਆ ਜਾਵੇ, ਬਿਜਲੀ ਲਾਈ ਜਾਵੇ, ਉਹਨੂੰ ਭੁੱਖਾ ਪਿਆਸਾ ਰੱਖਿਆ ਜਾਵੇ, ਤਸੀਹੇ ਦਿੱਤੇ ਜਾਣ, ਤੇ ਉਸ ਬੰਦੇ ਤੋਂ ਇਹ ਪਤਾ ਕੀਤਾ ਜਾਵੇ ਕਿ ਉਸ ਬੰਦੇ ਨੂੰ ਭੇਜਿਆ ਕਿਹਨੇ ਆ। ਕੀ ਉਸ ਬੰਦੇ ਨੂੰ ਕਿਸੇ ਨੇ ਪੈਸੇ ਦਿੱਤੇ ਹੋਣਗੇ? ਕੀ ਉਹ ਬੰਦਾ ਕਿਸੇ ਦਾ ਸਿਖਾਇਆ ਆਇਆ ਹੋਏਗਾ?
ਉਸ ਬੰਦੇ ਨੂੰ ਕਿਸੇ ਸਰਕਾਰੀ ਏਜੰਸੀਆਂ ਦੇ ਕਿਸੇ ਬੰਦੇ ਨੇ ਸਮਝਾਇਆ ਹੋਏਗਾ ਵੀ ਇੱਦਾਂ ਜਾ ਕੇ ਬੇਅਦਬੀ ਕਰ, ਉਹਨੂੰ ਕੋਈ ਬੰਦੇ ਨੂੰ ਲਾਲਚ ਮਿਲਿਆ ਹੋਵੇਗਾ, ਸੌ ਰੀਜਨ ਹੋ ਸਕਦੇ ਆ। ਲੇਕਿਨ ਡਾਇਰੈਕਟ ਉਸ ਬੰਦੇ ਨੂੰ ਸੋਧਾ ਲਾਉਣਾ ਥੋੜ੍ਹਾ ਜਿਹਾ ਮੈਨੂੰ ਮਾਫ਼ ਕਰਿਓ, ਮੈਂ ਸਮਝਦਾ ਵਾਂ ਕਿ ਨਹੀਂ ਚਾਹੀਦਾ। ਸਗੋਂ ਉਸ ਬੰਦੇ ਨੂੰ ਦੋ ਚਾਰ ਦਿਨ ਰੱਖਣਾ ਚਾਹੀਦਾ ਭੁੱਖੇ ਪਿਆਸੇ, ਉਹਨੂੰ ਤਸੀਹੇ ਦਿੱਤੇ ਜਾਣੇ ਚਾਹੀਦੇ ਆ, ਤਾਂ ਜੋ ਬੰਦਾ ਉਹ ਆਪ ਆਪਣੇ ਮੂੰਹੋਂ ਬਕੇ ਕਿ ਮੈਨੂੰ ਫਲਾਨੇ ਬੰਦੇ ਨੇ ਭੇਜਿਆ ਸੀ। ਮਾਫ਼ ਕਰਨਾ, ਅਸੀਂ ਜੜ੍ਹ ਨੂੰ ਹੱਥ ਨਹੀਂ ਪਾਉਂਦੇ, ਅਸੀਂ ਡਾਇਰੈਕਟ ਉਸ ਬੰਦੇ ਨੂੰ ਸੋਧਾ ਲਾ ਕੇ ਤੇ ਟਾਹਣੀ ਵੱਢ ਦਿੰਦੇ ਹਾਂ। ਹੁਣ ਮੈਂ ਇੱਥੇ ਇਸ ਗੱਲ ਤੋਂ ਮੁਨਕਰ ਨਹੀਂ ਹਾਂ ਵੀ ਸੋਧਾ ਲਾਉਣਾ ਗਲਤ ਆ, ਸੋਧਾ ਲਾਉਣਾ ਚਾਹੀਦਾ ਵਾ, ਲੇਕਿਨ ਉਸ ਬੰਦੇ ਨੂੰ ਦੋ ਚਾਰ ਦਿਨ ਤਸੀਹੇ ਦਿੱਤੇ ਜਾਣ, ਜਦੋਂ ਉਹ ਬੰਦਾ ਆਪਣੇ ਆਕਾ ਦਾ ਦੱਸ ਦੇਵੇ ਕਿ ਮੈਨੂੰ ਉਸ ਬੰਦੇ ਨੇ ਭੇਜਿਆ ਵਾ, ਉਸ ਬੰਦੇ ਦੇ ਰਾਹੀਂ ਉਸ ਜਿਹੜੇ ਬੰਦੇ ਨੇ ਭੇਜਿਆ ਉਹਦੇ ਤੱਕ ਵੀ ਪਹੁੰਚਿਆ ਜਾਵੇ, ਤੇ ਬਾਅਦ ਵਿੱਚ ਦੋਨਾਂ ਨੂੰ ਮਾਰਿਆ ਜਾਵੇ, ਦੋਨਾਂ ਨੂੰ ਸੋਧਾ ਲਾਇਆ ਜਾਵੇ। ਅਸੀਂ ਟਾਹਣੀ ਵੱਢ ਦਿੰਦੇ ਹਾਂ, ਪਰ ਮਾਫ਼ ਕਰਨਾ, ਅਸੀਂ ਜੜ੍ਹ ਨੂੰ ਹੱਥ ਨਹੀਂ ਪਾਉਂਦੇ। ਬਾਕੀ ਇਹ ਬੇਨਤੀਆਂ ਮੇਰੀਆਂ ਦੋ ਚਾਰ ਚੰਗੀਆਂ ਲੱਗੀਆਂ ਹੋਣ ਕਿ ਗੁਰੂ ਘਰਾਂ ਦੇ ਵਿੱਚ ਦੋ ਸੇਵਾਦਾਰ ਹੋਣੇ ਚਾਹੀਦੇ ਆ, ਨਾਲੇ ਤੇ ਕਿਸੇ ਨੂੰ ਚੰਗੀ ਤਨਖਾਹ ਮਿਲੇਗੀ, ਰੋਜੀ ਰੋਟੀ ਮਿਲੇਗੀ, ਕਿਸੇ ਨੂੰ ਬਾਹਰ ਜਾ ਕੇ ਕੰਮ ਨਹੀਂ ਕਰਨਾ ਪਏਗਾ, ਪਿੰਡ ਦੇ ਵਿੱਚ ਹੀ ਗੁਰੂ ਘਰ ਦੀ ਸੇਵਾ ਹੋਏ, ਤੇ ਨਾਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਫਟੀ। ਕੋਈ ਬੰਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਆਏਗਾ, ਉਹਨੂੰ ਪਤਾ ਹੋਏਗਾ ਵੀ ਸੇਵਾਦਾਰ ਖਲੋਤਾ ਵਾ, ਉਹ ਬੇਅਦਬੀ ਨਹੀਂ ਕਰੇਗਾ। ਤਾਂ ਵੀ ਜੇਕਰ ਉਹ ਬੰਦਾ ਜੁਰਤ ਕਰੇਗਾ ਤਾਂ ਸੇਵਾਦਾਰ ਉਹਨੂੰ ਫੜਨਗੇ। ਲੇਕਿਨ ਕਈ ਸਾਡੇ ਕੋਲ ਐਸੀਆਂ ਵੀਡੀਓ ਆਈਆਂ ਵਾ ਜਿਹਦੇ ਵਿੱਚ ਬੰਦਾ ਚੁੱਪ ਕਰਕੇ ਆ ਕੇ ਬੇਅਦਬੀ ਕਰ ਜਾਂਦਾ ਵਾ ਤੇ ਉਹ ਬੰਦਾ ਮੁੜ ਕੇ ਵਾਪਸ ਚਲ ਜਾਂਦਾ, ਕਿਸੇ ਨੂੰ ਕੋਈ ਪਤਾ ਨਹੀਂ ਕੰਨੋਂ ਕੰਨ ਲੱਗਦਾ ਕਿ ਬੇਅਦਬੀ ਕੀਤੀ ਕਿਹਨੇ ਆ। ਤੁਹਾਨੂੰ ਪਤਾ ਹੋਵੇ ਇੱਕ ਪਿੱਛੇ ਜਿਹੇ ਵੀਡੀਓ ਵਾਇਰਲ ਹੋਈ ਸੀ, ਉਹ ਪਹਿਲਾਂ ਆਉਂਦੇ ਆ, ਦੋ ਚੋਰ ਆਉਂਦੇ ਆ, ਆ ਕੇ ਤੇ ਗੋਲਕ ਨੂੰ ਤੋੜਦੇ ਆ ਤੇ ਗੋਲਕ ਦੇ ਵਿੱਚੋਂ ਮੁੜ ਕੇ ਪੈਸੇ ਕੱਢ ਕੇ ਆਪਣੇ ਥੈਲੇ ਦੇ ਵਿੱਚ ਪਾ ਕੇ ਲੈ ਜਾਂਦੇ ਆ। ਹੁਣ ਸੀਸੀਟੀਵੀ ਨੇ ਵੀਡੀਓ ਬਣਾ ਲਈ, ਰਿਕਾਰਡਿੰਗ ਕਰ ਲਈ, ਪਰ ਕੀ ਸੀਸੀਟੀਵੀ ਕੈਮਰੇ ਨੇ ਉੱਥੇ ਉਹਨਾਂ ਚੋਰਾਂ ਨੂੰ ਫੜ ਲਿਆ? ਨਹੀਂ ਫੜਿਆ। ਹੁਣ ਇੱਥੇ ਸੋਚ ਕੇ ਵੇਖਿਓ, ਜੇਕਰ ਉੱਥੇ ਦੋ ਸੇਵਾਦਾਰ ਖਲੋਤੇ ਹੁੰਦੇ, ਉਹ ਭੱਜ ਕੇ ਜਾ ਕੇ ਫੜਦੇ ਉਹਨਾਂ ਨੂੰ। ਇੱਕ ਦੀ ਦਿਨ ਦੀ ਸ਼ਿਫਟ ਹੁੰਦੀ, ਇੱਕ ਦੀ ਦਿਨ ਦੀ ਡਿਊਟੀ ਹੋਵੇ, ਇੱਕ ਦੀ ਰਾਤ ਦੀ ਡਿਊਟੀ ਹੋਵੇ, ਬਾਰਾਂ ਬਾਰਾਂ ਘੰਟੇ ਉਹਨਾਂ ਦੀਆਂ ਡਿਊਟੀਆਂ ਲਾ ਦਿਓ, ਚੰਗੀਆਂ ਤਨਖਾਹਾਂ ਦਿਓ, ਕੋਈ ਬੰਦਾ ਚੋਰੀ ਕਰਨ ਨਹੀਂ ਆਵੇਗਾ, ਕੋਈ ਬੰਦਾ ਬੇਅਦਬੀ ਕਰਨ ਨਹੀਂ ਆਵੇਗਾ। ਮੇਰਾ ਤੁੜ ਪਿੰਡ ਆ, ਖਡੂਰ ਸਾਹਿਬ ਦੇ ਲਾਗੇ ਤੁੜ ਪਿੰਡ ਆ, ਇਤਿਹਾਸਕ ਗੁਰਦੁਆਰਾ ਵੀ ਮੇਰੇ ਪਿੰਡ ਦੇ ਵਿੱਚ ਹੈਗਾ ਵਾ, ਗੁਰੂ ਅੰਗਦ ਦੇਵ ਜੀ ਮਹਾਰਾਜ ਦਾ, ਤਰਨਤਾਰਨ ਦੇ ਲਾਗੇ ਤੁੜ ਪਿੰਡ, ਮੋਹਨ ਸਿੰਘ ਤੁੜ ਦੇ ਨਾਂ ਤੇ ਜ਼ਿਆਦਾ ਮਸ਼ਹੂਰ ਆ ਪਿੰਡ ਸਾਡਾ। ਜਥੇਦਾਰ ਸਾਹਿਬ ਹੋਏ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ। ਸਾਡੇ ਪਿੰਡ ਦੇ ਨਾਲ ਦੇ ਪਿੰਡ, ਪਿੰਡ ਚੱਕ ਮਹਿਰ ਕਹਿੰਦੇ ਉਸ ਪਿੰਡ ਨੂੰ। ਉਸ ਚੱਕ ਮਹਿਰ ਪਿੰਡ ਦੇ ਵਿੱਚ ਵੀ ਐਦਾਂ ਹੀ ਗੋਲਕ ਦੀ ਚੋਰੀ ਹੋਈ ਸੀ ਤੇ ਮਾਫ਼ ਕਰਿਓ, ਕੇਵਲ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਪਰ ਪਾਉਣ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਰਹਿ ਗਿਆ।
ਕੋਈ ਚੋਰ ਨਹੀਂ ਫੜਿਆ ਗਿਆ, ਕੋਈ ਬੇਅਦਬੀ ਕਰਨ ਵਾਲਾ ਨਹੀਂ ਫੜਿਆ ਗਿਆ। ਇਸ ਕਰਕੇ ਦੋ ਸੇਵਾਦਾਰ ਰੱਖੇ ਜਾਣ। ਇਹ ਮੇਰਾ ਸੁਝਾਅ ਆ, ਮੈਂ ਆਪਣੇ ਵਿਚਾਰ ਰੱਖਤੇ ਆ। ਤੁਹਾਡਾ ਕੋਈ ਵਿਚਾਰ ਹੋਵੇ ਕਮੈਂਟ ਦੇ ਵਿੱਚ ਸਾਨੂੰ ਦੇ ਸਕਦੇ ਹੋ। ਕੁਝ ਗਲਤ ਬੋਲ ਗਏ ਹੋਈਏ, ਖਿਮਾ ਦੇ ਜਾਚਕ ਹਾਂ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।